ਆਹ ਗੱਲ ਦਾ ਨਹੀਂ ਪਤਾ ਲੱਗਿਆ ਹੈਗਾ ਵੀ ਉਹਨੇ ਲੰਗਰ ਛਕਿਆ ਹੀ ਨਹੀਂ ਯਾਰ ਉਹਨੇ।
10:30 ਤੋਂ ਦੇਖਿਆ ਆਪਾਂ ਨੇ।
ਯਾਰ ਉਹਨੇ ਲੰਗਰ ਛਕੇ ਨੂੰ ਦੇਖ ਕੇ ਜਦੇ ਭੱਜ ਗਿਆ।
ਕਹਿੰਦੇ ਲੱਗ ਗਿਆ ਉਹਦੇ।
ਅਸੀਂ ਉਸ ਬੰਦੇ ਨੂੰ ਮਿਲਣ ਚੱਲੇ ਆ ਜਿਹਨੇ ਕੱਲ ਉਹਨੂੰ ਲੰਗਰ ਹਾਲ 'ਚ ਦੇਖਿਆ। ਉਹ ਤੇ ਪੂਰੀ ਇਨਫੋਰਮੇਸ਼ਨ ਲੈਂਦੇ ਆ ਭਾਈ, ਪੱਕੀ ਗੱਲ ਹੈ ਕਿ ਉਹ ਸਾਡਾ ਸਦਾਈ ਬਣਾਈ ਜਾਵੇ। ਉਹਦੇ ਪੂਰੀ ਗੱਲਬਾਤ ਪੁੱਛਦੇ ਜਾ ਕੇ ਪਹਿਲਾਂ। ਬਾਕੀ ਫਿਰ ਕੱਲ ਨੂੰ ਮੇਰੀ ਇਹ ਸਲਾਹ ਵੀ ਹੁਣ ਜਿੱਥੇ ਦੇ ਕੈਮਰੇ ਸ਼ੁਰੂ ਹੋ ਜਾਂਦੇ ਆ ਵੀ ਸਿਰੇ ਦੇ ਕੈਮਰੇ ਦੇਖਦੇ ਜਾਈਏ ਫਿਰ। ਇਹ ਕੱਲ ਨੂੰ ਸਰਚਿੰਗ ਹੋਊਗੀ ਸਾਡੀ ਕੈਮਰਿਆਂ ਪਰ ਵੀ ਇੱਥੋਂ ਤੇ ਅਨੰਦਪੁਰ ਸਾਹਿਬ ਤੱਕ ਕਿੱਥੇ ਕਿੱਥੇ ਨੂੰ ਮੁੜਿਆ ਉਹ ਟਾਈਮਿੰਗ ਦੇ ਨਾਲ ਨਾਲ। ਮੋਟਰਸਾਈਕਲ 'ਤੇ ਚੱਲੇ ਇੱਕ ਬੰਦਾ ਹਨਾ, 60-70 ਸਪੀਡ ਪਰ ਜਾਂਦਾ ਹੁੰਦਾ ਤਾਂ ਉਹ।
ਹੂੰ, ਨਹੀਂ ਗਿਆ।
ਹੈਂ?
ਨਹੀਂ ਗਿਆ।
ਇੱਥੇ ਪਿੰਡ ਤੋਂ ਅਸੀਂ ਕੱਢ ਲਿਆ ਕੈਮਰੇ, ਜਿੱਥੇ ਪਿੰਡ ਦੇ ਬਾਹਰ ਕੈਮਰਾ ਲੱਗਿਆ ਹੋਇਆ ਉੱਥੇ ਅਸੀਂ ਕੱਢ ਲਿਆ ਵੀ ਉਹ ਮੋਟਰਸਾਈਕਲ ਨਿਕਲਦਾ ਉਹ। ਉਹ ਵੀਡੀਓ ਤਾਂ ਅਸੀਂ ਲਿਆਂਦੀ। ਹੁਣ ਉਸ ਤੋਂ ਅੱਗੇ ਜਿਹੜੇ ਕੈਮਰੇ ਹੁਣ ਕਿਤੇ ਜਿਹੜੇ ਰਸਤੇ 'ਚ ਹੁਣ ਜਿਹੜੇ ਰੋਡ ਨੂੰ ਅਸੀਂ ਜਾਂਦੇ ਆ, ਜਿੱਦਾਂ ਹੁਣ ਆਹ ਤੇਲ ਪਾਉਣ ਲੱਗੇ ਹੁਣ ਅਸੀਂ ਇੱਥੇ ਵੀ ਇਹਨਾਂ ਦੇ ਕੈਮਰੇ ਇੱਥੇ ਵੀ ਦੇਖ ਲਾਂਗੇ ਤੇਲ ਤਾਂ ਨਹੀਂ ਪਵਾਇਆ ਉਹਨੇ ਕਿਤੇ ਇੱਥੇ, ਪਰ ਇੱਥੇ ਨਹੀਂ ਤੇਲ ਪਾਉਂਦਾ ਨਾ ਉਹ।
ਮੇਨ ਤਾਂ ਆਪਾਂ
ਕਿਆ ਪਤਾ।
ਹੈਂ?
ਸਿੱਧੇ ਸਰਜੀਤ ਦੇ ਹਸਪੀਟਲ ਕੋਲ ਤੇ ਦੇਖਣਾ ਵੀ ਕਿੱਧਰ ਨੂੰ ਗਿਆ ਉਹ।
ਸੁਰਜੀਤ ਹਾਂ, ਸੁਰਜੀਤ ਹਸਪੀਟਲ ਕੋਲ ਤਾਂ ਹਾਂ
ਠੀਕ ਆ, ਉਹ ਵੀ ਸਾਰੇ ਕੈਮਰੇ ਦੇਖਣ ਦੀ ਲੋੜ ਨਹੀਂ, ਪਿੰਡ ਦੇ 15 ਮਿੰਟ ਦਾ ਰੋਪੜ ਦਾ ਰਸਤਾ ਸਰਜੀਤ ਦਾ, 15 ਮਿੰਟ ਜਾ ਕੇ ਸਰਜੀਤ ਦਾ ਉੱਥੇ
ਹਾਂ, ਉੱਥੇ ਦੇਖਾਂਗੇ ਜਾ ਕੇ।
ਉੱਥੇ ਪੁੱਛ ਲੈਨੇ, ਗੁਰਵਿੰਦਰ ਬਾਈ ਨੇ ਕੈਮਰਾ ਲਵਾਇਆ ਵਾ ਕਮਾਲਪੁਰ ਵਾਲੇ ਨੇ।
ਪਛਾਣ ਹੋਣਾ ਉਹ।
ਹੁਣ ਜਾਂਦੇ ਦੇਖਦੇ ਜਾ ਕੇ ਪਹਿਲਾਂ ਕੈਮਰੇ ਉੱਥੇ ਪੁੱਛ ਲੈਂਦੇ।
ਉੱਥੇ ਤੇ ਦਿਖ ਜਾਣਾ ਆਪਾਂ ਨੂੰ, ਜੇ ਲੱਗਿਆ ਹੋਇਆ ਹੋਇਆ।
ਹਾਂ ਹਾਂ ਹਾਂ। ਹੁਣ ਇੱਥੇ ਇਹ ਰੋਡ ਪਰ ਕਿਤੇ ਕੈਮਰਾ ਲੱਗਿਆ ਫਰੰਟ ਪਰ ਕੋਈ ਮੂਹਰੇ ਕੋਈ?
ਇਹਦੇ ਚ ਨਹੀਂ ਹੈਗਾ, ਮੇਰੇ ਵਾਲੇ ਵੀ ਰੋਡ ਪਰ ਨਹੀਂ ਕਵਰ ਕਰਦੇ, ਇੱਥੇ ਤੱਕ ਆ।
ਹਾਂ
ਰੋਡ ਪਰ ਵੈਸੇ ਨਹੀਂ ਦਿਖਾਉਂਦੇ ਯਾਰ, ਬੰਦਾ ਕਹਿੰਦਾ ਰੋਡ ਨੂੰ ਪੁਲਿਸ ਪਰੇਸ਼ਾਨ ਕਰਦੀ ਹੈ ਵੀ ਆਹ ਵਿਊ ਦੇ ਦਿਓ, ਆਹ ਦੇ ਦਿਓ।
ਹਾਂ, ਇਹ ਵੀ ਹੈ।
ਇਹ ਚੀਜ਼ ਹੈ ਨਾ, ਅਸੀਂ ਵੀ ਇੱਥੇ ਫਰੰਟ ਤੇ ਆਪਣੀ ਲੋਕੇਸ਼ਨ ਦੇਖੀ ਵੀ ਹੈ ਬਸ ਜਿਹੜੀ ਹੈਗੀ ਆ।
ਹਾਂ ਹਾਂ ਹਾਂ, ਇਹ ਵੀ ਬਾਈ ਸੱਚੇ ਇਹਨਾਂ ਨਾਲ ਰੋਡ ਪਰ ਲਾਇਆ ਹੋਇਆ ਸਾਹਮਣੇ, ਫਿਰ ਲੋਕ ਪਾਈ ਜਾਂਦੇ ਵੀ ਸਾਡਾ।
ਅੱਗੇ ਐਂ ਕਰਦੇ ਯਾਰ ਬਾਈ, ਦੂਏ ਦਿਨ ਪੁਲਿਸ ਵਾਲੇ ਆ ਗਏ।
ਉਹ ਪਰੇਸ਼ਾਨ ਕਰਦੇ ਯਾਰ ਵੀ ਸਾਡੀ ਟਰਾਲੀ ਲੈ ਗਏ, ਬਾਈ ਦੇਖ ਲਓ ਇੱਧਰ ਦਿਖਾ ਦਿਓ, ਇਹ ਚੀਜ਼ਾਂ ਦਿਖਾ ਦਿਓ।
ਹਾਂ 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 ਹਾਂ।
ਕੀ ਗੱਲ ਨਾ ਜਵਾਬ ਦੇਣ ਜੋਗਾ ਬੰਦਾ।
ਕਰਦੇ ਸਾਡੇ ਸਟਾਫ ਚੋਂ ਕੱਢ ਕੇ ਯਾਰ।
ਹੁਣ ਤਾਂ ਯਾਰ ਜਿਹੜੇ ਆਹ ਸਾਹਮਣੇ ਫਰੰਟ ਪਰ ਜਿਹੜੇ ਉਹ ਪੁਲਿਸ ਵਾਲੇ ਮੇਨ ਲਾਏ ਹੋਏ ਕੈਮਰੇ, ਉਹ
ਇਹਦੇ ਚ ਸੁਰਜੀਤ ਡਾਕਟਰ ਕੋਲ ਆਏ ਨਾ ਦੀ ਉਹ
ਐਕਸੈਸ ਜਿਹੜੀ ਉਹ ਸਾਹਮਣੇ ਉਹ ਲੱਗੇ ਹੋਏ ਆ।
ਡਾਕਟਰ ਸੁਰਜੀਤ ਦੇ ਜਾਓ, ਸੁਰਜੀਤ ਡਾਕਟਰ ਤੇ ਰਿਸੈਪਸ਼ਨ ਤੇ ਨਾ ਉਹਨੂੰ ਪੁੱਛ ਲਿਓ ਵੀ ਇਹ ਮੈਡਮ ਕੋਲ ਆ ਇਹਦੀ ਸੁਰਜੀਤ ਦੀ ਵਾਈਫ ਕੋਲ ਮੋਹਰਾ ਕੁਛ ਉਹਦੇ ਅਸੀਂ ਕਢਾਈਆਂ ਇੱਕ ਦੋ ਰਿਕਾਰਡਿੰਗਾਂ ਪਹਿਲਾਂ।
ਹਾਂ ਹਾਂ। ਹੂੰ ਹੂੰ। ਚਲੋ ਤਾਂ ਮੰਗਾ ਜਾਣਦੇ ਆਪਾਂ ਨੂੰ, ਉਹਨੂੰ ਲੈ ਚੱਲਦੇ, ਮੰਗੇ ਨੂੰ ਕਰਦੇ ਗੱਲਬਾਤ। ਆਹ ਦੇਖਦੇ ਇੱਥੇ ਲੱਗੇ ਹੋਏ ਕੈਮਰੇ, ਆਹ ਸਾਡੇ ਇੱਥੇ ਮੇਨ ਹੱਬ ਆ, ਇੱਥੋਂ ਮੁੜਦਾ ਜਾਂ ਸਿੱਧਾ ਗਿਆ ਉਹ ਜਾਂ ਇੱਥੇ ਤੇ ਇੱਧਰ ਮੁੜਿਆ, ਇਹ ਦੇਖਦੇ ਹੁਣ। ਉਹ ਗਿਆ ਤਾਂ ਉੱਧਰ, ਮੇਰੀ ਵੀ ਆਹੀ ਸਲਾਹ ਵੀ ਇੱਥੇ ਦੇਖਣੇ ਨਾਲੋਂ ਨਾ
ਉਰੇ ਨਾਲ ਦੇਖਣਾ, ਦੂਏ ਰੋਡ ਪਰ ਦੇਖ ਲੈਂਦੇ ਬਾਈ ਜਾ ਕੇ ਯਾਰ ਕਾਹਨੂੰ।
ਉਹ ਮੇਨ ਰੋਡ 'ਤੇ ਦੇਖਦੇ ਜਾ ਕੇ ਉੱਥੇ ਯਾਰ।
ਤੇ ਦੇਖੀਏ ਵੀ ਮੂਨ ਹੋਟਲ 'ਤੇ ਦੇਖੀਏ,
ਉੱਥੇ ਬੰਦਾ ਦੇਖ ਲੈਂਦੇ ਕੋਈ, ਉੱਥੇ ਦੇਖਦੇ ਯਾਰ।
ਹੈਂ?
ਮੂਨ ਹੋਟਲ ਹੈ ਰੋਡ ਦੇ ਉੱਪਰ ਇਹ ਸਦਾਵਰਤ ਕੋਲ।
ਚਲੋ ਯਾਰ ਉਰੇ ਦੇ ਬਾਈ ਦੇਖੋ, ਜੇ ਇੱਧਰ ਨੂੰ ਵੀ ਗਿਆ ਚਾਹੇ ਉੱਧਰ ਨੂੰ ਗਿਆ, ਗਿਆ ਤਾਂ ਉਹੀ ਰੋਡ ਤੇ ਆ।
ਹੂੰ ਹੂੰ ਹੂੰ।
ਜਦ ਆਪਾਂ ਨੂੰ ਲੋਕੇਸ਼ਨ ਹੈਗੀ ਆ, ਜਦ ਆਪਾਂ ਤਾਂ ਉੱਥੇ ਦੋ ਚਾਰ ਹੋਟਲ ਆ ਜਿਹੜੇ ਉਹ ਰੋਡ ਰੋਡ ਭਰੇ ਆ ਨਾ, ਉਹਨਾਂ ਨੂੰ ਰਿਕੁਐਸਟ ਕਰਕੇ ਆਪਾਂ ਲੈ ਲਾਂਗੇ ਕੈਮਰੇ। ਚਲੋ ਯਾਰ ਚੱਲ ਰੱਖੀ ਬਈ।
ਚੱਲ ਮੂਨ ਹੋਟਲ ਪਹਿਲਾਂ ਚੱਲਦੇ ਆ, ਮੂਨ ਹੋਟਲ ਤੋਂ ਬਾਅਦ ਚੱਲਦੇ ਆ ਦੋਹੇ ਸਟੈਂਡਾਂ 'ਚ, ਕਿਤੇ ਮੋਟਰਸਾਈਕਲ ਲਾ ਕੇ ਬੱਸ ਉਸੇ ਹੀ ਚੜੇ ਆ।
ਚੱਲ ਮੋੜ ਦੇਖਦੇ ਚੱਲ।
ਹਾਂ,
ਹੁਣ ਨਹੀਂ ਯਾਰ, ਹੈ ਤਾਂ ਫਿਰ ਉੱਥੇ ਦੀ ਲੋਕੇਸ਼ਨ ਹੈ ਯਾਰ ਜਿਹੜੀ ਆਈ ਹੋਈ ਹੈ ਫੋਨ ਦੀ।
ਉਹ ਕੁਛ ਦੇ ਕੁਛ ਨਹੀਂ ਪਤਾ ਹੁੰਦਾ ਬਾਈ, ਧੁੱਪ ਬਹੁਤ ਆ। ਓਹੋ, ਫੋਨ ਆ ਮੋਟਰਸਾਈਕਲ ਲੋਕੇਸ਼ਨ ਆ ਉਹ।
ਫੋਨ ਦੀ ਆਓ ਬਾਈ।
ਤੂੰ ਕੀ ਕਹਿੰਦਾ ਲੱਕੀ?
ਇੱਕ ਵਾਰ ਸਟੈਂਡਾਂ 'ਚ ਮੋਟਰਸਾਈਕਲ ਦੇਖ ਲਈਏ।
ਵੀ ਸਟੈਂਡ ਸਟੂੰਡ ਤੇ ਮੋਟਰਸਾਈਕਲ ਨਾਲ ਹੀ ਖੜਾ ਭੈਣ ਚੋਦ, ਆਪਾਂ ਨੇ ਕਿਹੜੇ ਦੇਖਿਆ।
ਸਟੈਂਡਾਂ 'ਚ ਵੀ ਯਾਰ
ਯਾਰ ਜੇ ਉਹ ਹੈਲਮਟ ਲੈ ਕੇ ਨਿਕਲਿਆ ਬਈ
ਉਹ ਹੈਲਮਟ ਤਾਂ ਪੱਕਾ ਹੀ ਰੱਖਦਾ। ਹੁਣ ਉਹੀ ਗੱਲ ਆ, ਕਿਤੇ ਭੈਣ ਦੇ ਸਟੈਂਡ 'ਤੇ ਮੋਟਰਸਾਈਕਲ ਲਾ ਕੇ ਲੰਘ ਗਿਆ ਹੋਵੇ ਭੈਣ ਤੇ ਦਾ।
ਦੇਖ ਲਓ ਫਿਰ ਐਂ ਕਰ, ਫਿਰ ਐਂ ਕਰ, ਇੱਧਰਲੇ ਸਟੈਂਡ 'ਚ ਤਾਂ ਲਾਉਣੇ ਤੇ ਰਿਹਾ, ਇੱਧਰਲੇ ਤੇ ਤਾਂ ਲਾਉਣੇ ਤੇ ਰਿਹਾ ਇਹਦੇ 'ਚ।
ਹੈਂ? ਕਿਹੜੇ 'ਚ?
ਤੂੰ ਇੱਧਰ ਦੇ ਕਿਹੜੇ ਪੁਲ ਚੱਲਦਾ?
ਨਾ ਨਾ,
ਹੁਣ ਸਮਝ ਨਹੀਂ ਆ ਰਹੀ
ਪੁਰਾਣੇ ਅੱਡੇ ਹੀ
ਉੱਧਰ
ਹੈਗੀ ਯਾਰ।
ਲਾਉਂਗਾ, ਪੁਰਾਣੇ ਅੱਡੇ 'ਤੇ
ਪੁਰਾਣੇ
ਪੁਰਾਣੇ ਅੱਡੇ ਦੀ ਗੱਲ,
ਠੀਕ।
ਅੱਡੇ ਗੱਲ ਕਰਦੇ ਆਪਾਂ।
ਚਲੋ ਚਲੋ ਫਿਰ।
ਨਹੀਂ ਪੁਰਾਣ ਚਾਲ।
ਪੁਰਾਣੇ ਅੱਡੇ ਤੇ ਫਾਟਕਾਂ ਨੂੰ ਨਿਕਲ ਜਾਂਗੇ ਯਾਰ ਆਪਾਂ।
ਹੂੰ ਹੂੰ
ਫਾਟਕਾਂ ਨੂੰ ਨਿਕਲ ਕੇ ਉੱਥੇ ਦੋ ਤਿੰਨ ਏਜੰਸੀਆਂ ਜਾਂ ਦੁਕਾਨਾਂ ਵੀ ਹੈਗੀਆਂ, ਉਹਨਾਂ ਨੂੰ ਦੇਖ ਲਾਂਗੇ, ਕੋਈ ਗੱਲ ਨਹੀਂ।
ਚੱਲ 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 ਫਿਰ।
ਸਾਈਡ ਤਾਂ ਆਪਣੀ ਓ ਜਾ।
ਯਾਰ ਦੋ ਸਟੈਂਡ ਮੈਨ ਉੱਥੇ, ਇੱਕ ਇੱਧਰ ਆ ਜਿੱਥੇ ਆਪਾਂ ਸਮਾਨ ਲੈਂਦੇ ਠੰਡੇ ਦਾ, ਉੱਥੇ ਮੂਹਰੇ ਆ, ਇੱਕ ਇੱਧਰ ਵਿੱਚ ਹੈਗਾ ਮੱਛੀ ਵਾਲੇ ਕੋਲ।
ਇੱਕ ਮੈਨੂੰ ਜਾਣ ਤੋਂ ਸਾਡਾ ਰਿਸ਼ਤੇਦਾਰ ਲੱਗਿਆ ਹੋਇਆ ਜਿਹੜਾ ਹੈ ਨਹੀਂ ਯਾਰ, ਉਹ ਸਤਲੁਜ ਕਿਹੜਾ ਹੋਟਲ ਹੈ ਯਾਰ, ਹੁਣ ਮੈਂ ਪੁੱਛਦਾ ਕਿ ਸਾਡਾ ਹੈਗਾ ਰਿਸ਼ਤੇਦਾਰ, ਉਹਦਾ ਨੰਬਰ ਹੈਗਾ ਮੇਰੇ ਕੋਲ, ਉਹਨੂੰ ਵੀ ਕਰਦਾ ਫੋਨ ਮੈਂ।
ਹੂੰ।
ਉੱਥੇ ਜੇ ਉਹਨਾਂ ਦਾ ਲੱਗਿਆ ਕੋਈ ਰੋਡ ਪਰ ਨੂੰ ਕੈਮਰਾ। ਬਾਈ ਹੁਣ ਜਿੰਨੀਆਂ ਮੂੰਹ ਉਨੀਆਂ ਗੱਲਾਂ ਹੋਈ ਜਾਂਦੀਆਂ, ਸਮਝ ਨਹੀਂ ਆ ਰਹੀ ਕਿਆ ਬਣ ਰਿਹਾ।
ਮੰਗਾ ਤਾਂ ਗੱਲ ਹੀ ਨਹੀਂ ਕਰਦਾ ਚੱਜ ਨਾਲ।
ਕੋਈ ਬੰਦਾ ਡਰਾ ਦਿੰਦਾ, ਕੋਈ ਬੰਦਾ ਪੋਜ਼ੀਟਿਵ ਕਰ ਦਿੰਦਾ, ਸਮਝ ਨਹੀਂ ਆ ਰਹੀ ਕੀ ਕਿਆ ਗੈਸ ਲਾ ਸਕਦੇ ਹਾਂ। ਹੁਣ ਇੱਥੇ ਤੱਕ ਤਾਂ ਸਾਨੂੰ ਐਂ ਵੀ ਟੈਲੀਫੋਨ ਆਉਣ ਲੱਗ ਗਏ ਵੀ ਉਹ ਫਲਾਣਾ ਬੰਦਾ ਪੁੱਛਿਆ ਉਹ ਦਿੰਦਾ ਉਹਦੇ ਕੋਲ ਜਾਇਆ, ਉਹ ਫਲਾਣਾ ਬਾਬਾ ਪੁੱਛਿਆ ਦਿੰਦਾ ਉਹਦੇ ਕੋਲ ਜਾਇਆ।
ਹਾਂ, ਕੱਲ ਮੰਗੇ ਨਾਲ ਦਾ ਫੋਨ ਆਇਆ, ਸਿੰਘ ਹਰਦੀਪ ਦਾ ਹੈ ਨੀ ਉਹ, ਚੰਡੀਗੜ੍ਹ ਕੋਲ ਰਹਿੰਦਾ।
ਹਾਂ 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 ਹਾਂ
ਕਹਿੰਦਾ ਬਾਈ ਮੁੱਲਾਂਪੁਰ ਆਓ ਇੱਕ ਬਾਬਾ, ਪੱਕਾ ਦੱਸ ਦੂੰਗਾ ਉਹ।
ਮੈਨੂੰ ਵੀ ਬੰਦੇ ਦਾ ਉੱਥੇ ਮਿਲਿਆ ਇੱਕ
ਹਾਂ,
ਹਾਂ ਹਾਂ ਹਾਂ।
ਵੇਲੇ ਮਿਲਿਆ ਤਾਂ ਕਹਿੰਦਾ ਯਾਰ ਸਾਡਾ ਬੰਦਾ ਖੋ ਗਿਆ ਸੀ, ਫਲਾਣੇ ਬਾਬੇ ਕੋਲ ਗਏ ਤੇ।
ਬਾਬਿਆਂ ਨੇ ਥੋੜੇ ਦੱਸਣਾ ਯਾਰ ਇਹੋ ਜਿਹੇ ਕੰਮ ਨੂੰ ਤਾਂ ਭੈਣ
ਕਹਿੰਦਾ ਉਹ ਐਂ ਦੱਸ ਦੂੰਗਾ ਵੀ ਕਿੱਥੇ ਹੈ, ਕਿੱਧਰ ਹੈਗਾ ਉਹ, ਵੀ ਜਿਉਂਦਾ ਕਿ ਉਹ ਹੈ ਨਹੀਂ।
ਲੈ ਪਖੰਡ ਭੈਣ।
ਸਿੰਘ ਹਰਦੀਪ ਮੰਗੇ ਦਾ ਰਿਸ਼ਤੇਦਾਰ ਹੈ ਨੀ ਸਿੰਘ?
ਆਹੋ ਜਾਣਦਾ ਮੈਂ ਉਹਨੂੰ।
ਹਾਂ, ਉਹਦਾ ਮੈਸੇਜ ਆਇਆ ਤਾ।
ਦੇਖਦੇ ਹਾਂ ਜੀ ਹੁਣ ਕੀ ਬਣਦਾ। ਚਲੋ ਪਹਿਲਾਂ ਹਾਲੇ ਆਪਣੀ ਭਾਲ ਲਾਈਏ ਜਾ ਕੇ, ਫਿਰ ਦੇਖਦੇ ਹਾਂ ਜਾ ਕੇ।
ਆਪਣਾ ਦੇਖੀਏ ਇੱਕ ਵਾਰ ਨੂੰ ਉੱਧਰ ਨੂੰ ਚੱਲਾਂਗੇ।
ਪਹਿਲਾਂ ਆਪਾਂ ਆਪਣਾ ਲਾਈਏ ਜ਼ੋਰ, ਫਿਰ ਦੇਖਦੇ ਹਾਂ, ਫਿਰ ਬਾਬਿਆਂ ਕੋਲ ਵੀ ਜਾਵਾਂਗੇ ਭਾਈ।
ਅਨੰਦਪੁਰ ਪੁਲ ਪਾਰ ਪਰ ਨੂੰ ਜੇ ਬੰਦਾ ਜਾਣਾ ਹੋਇਆ ਉਰੀ ਤੇ
ਜਾਣਾ ਹੀ ਪੈਣਾ ਇੱਕ ਅੱਧੀ ਵਾਰ ਤਾਂ।
ਹਾਂ,
ਗੈਲ ਗਿਆ।
ਕਹਿੰਦਾ ਸੀਸੇ ਜਿਹਾ ਦਿਖਾਉਂਦਾ ਉਹ।
ਮੈਂ ਤਾਂ ਹੀ ਗਿਆ ਵੀਰੇ, ਪੁਲ ਪਾਰ ਦੀ ਪੌੜੀ ਚੜ੍ਹੀ,
ਇੱਕ ਵਾਰ ਆਪਾਂ ਉਹਦੇ ਕੋਲ ਭਿਓਰੇ ਵੀ ਜਾ ਕੇ ਆਉਣਾ ਯਾਰ।
ਝਾਲ ਵਰ
ਇੱਕ ਕੈਮਰੇ 'ਚ ਵੀ ਦਿਖ ਗਿਆ ਆਪਾਂ ਨੂੰ ਸਾਰਾ ਆ ਜਾਊ।
ਆਏਂ ਕਰ ਝਾਲ ਪਰ ਜਾ ਕੇ ਆਉਂਦੇ ਭਿਓਰੇ, ਉੱਥੇ ਡਬੋਲੀ ਆਉਣੇ ਉਹਨਾਂ ਨੂੰ ਮਿਲ ਕੇ ਆਉਂਦੇ ਪਹਿਲਾਂ, ਮੇਰੇ ਕੋਲ ਉੱਥੇ ਚੱਲ ਯਾਰ।
ਫੇਰ ਨਹੀਂ ਮੁੜਦੇ ਆਪਾਂ, ਫਿਰ ਭੈਣ ਚੋਦ ਵੀ ਕਰੇ ਤਾਂ ਕੈਮਰੇ ਦੇਖ ਕੇ ਜਾਓ। ਇੱਕ ਕੈਮਰੇ 'ਚ ਦੇਖ ਲਵੇ ਵੈਸੇ ਟਾਈਮ ਦੇਖ ਲਵੇ, ਨੋਟ ਟਾਈਮ ਵੀ ਆਹ ਕੈਮਰੇ 'ਚ ਅਸੀਂ ਦੇਖ
ਕਹਿੰਦਾ ਨਹਿਰ ਵਾਲਾ ਵੀ ਨਾ ਕੇਸ ਹੋਵੇ, ਇਹ ਵੀ ਡਰ ਲੱਗਦਾ। ਉੱਥੇ ਨਾ ਫਿਰ ਜਿਹੜੇ ਗੋਤਾਖੋਰ ਹੁੰਦੇ ਨਾ, ਉਹਨਾਂ ਕੋਲ ਜਾ ਕੇ ਆਉਂਦੇ ਉਹਨਾਂ ਨੂੰ ਫਿਰ।
ਕਹਿਣਾ ਪੈਂਦਾ, ਪਤਾ ਕਿਆ ਕਹਿੰਦਾ, ਜੇ ਉਹਨਾਂ ਕੋਲ ਨਾ ਕੋਈ ਇਨਫੋਰਮੇਸ਼ਨ ਨਾ ਹੋਵੇ ਬੰਦੇ ਦੀ, ਉਹ ਅੱਗੇ ਟਪਾ ਦਿੰਦੇ ਆ।
ਹਾਂ ਹਾਂ, ਉਹੀ ਕਹਿੰਦਾ ਵੀ ਉਹਨਾਂ ਨੂੰ ਪਰ ਜਾ ਕੇ ਗੱਲਬਾਤ ਕਰੀਏ ਜਾ ਕੇ, ਵੀ ਉਹਨਾਂ ਕੋਲ ਗਾਹਾਂ ਤੇ ਗਾਹਾਂ ਫਿਰ ਨੰਬਰ ਹੋਣੇ ਯਾਰ ਸਿਰੇ ਤੱਕ ਜਿੱਥੇ ਤੱਕ ਚੱਲਦਾ ਕੰਮ।
ਹਾਂ
ਉਹਨਾਂ ਨੂੰ ਫਿਰ ਆਪਾਂ WhatsApp photo ਭੇਜ ਦਿੰਦੇ ਆ ਵੀ ਜੇ ਭਾਈ ਕੋਈ ਇਦਾਂ ਦਾ ਬੰਦਾ ਸਾਡਾ ਆਇਆ ਤਾਂ ਸਾਨੂੰ ਜ਼ਰੂਰ ਦੱਸਿਓ ਫਿਰ।
ਹਾਂ ਜੀ, ਕੋਈ ਪਹਿਲਾਂ ਭਾਈ ਚੱਲੀਏ ਫਿਰ।
ਪਿਓਰੇ ਚੱਲ ਯਾਰ ਪਹਿਲਾਂ।
ਪਿਓਰੇ ਝਾਲ, ਗਰੇ ਵਾਲਾ ਝਾਲ ਯਾਰ, ਗਰੇ ਵਾਲਾ ਝਾਲ,
ਹੈਂ? ਨਹੀਂ ਪਿਓਰੇ ਵੀ ਤਾਂ ਬੈਠਦੇ ਥੱਲੇ ਬੰਦੇ।
ਗਰੇ ਵਾਲ ਬਹਿੰਦੇ ਹਨ।
ਖੜ ਜਾ ਕੇ ਪਿਓਰੇ ਆ ਗਏ। ਹਾਂ, ਮੇਰਾ ਰਿਸ਼ਤੇਦਾਰ ਖੜਾ, ਇਹ ਵੀ ਤੁਰਕੀ ਆਇਆ ਲੱਗਦਾ ਮੈਨੂੰ। ਵੀ ਅਸੀਂ ਨਹਿਰ ਪਰ ਆ ਗਏ ਆ।
ਨਹੀਂ, ਗਰੇ ਵਾਲੀ ਝਾਲ ਉਹ ਕਿੱਥੇ ਆ?
ਆਹ ਆਉਂਦੀ ਉੱਥੋਂ, ਉਧਰੋਂ ਨਹਿਰ ਆਉਂਦੀ ਅਨੰਦਪੁਰ ਸਾਹਿਬ ਤੋਂ ਹੀ ਆਹ ਨਹਿਰ।
ਉਹ ਅੱਗੇ ਆਉਂਦੀ ਆ। ਉੱਥੇ ਵੀ ਜਾਣਾ ਯਾਰ, ਉੱਥੇ ਆ ਮੇਨ, ਉੱਥੇ ਵੋਟ ਪਾਉਂਦੇ ਉਹ ਸਾਰੇ।
ਕਿੱਥੇ? ਹਾਂ ਹਾਂ ਯਾਰ, ਅਸੀਂ ਤਾਂ ਹਾਲੇ ਵੀ ਇਹੀ ਦੁਆ ਕਰਦੇ ਆ ਸੁੱਖੀ ਸਾਂਦੀ ਘਰਾਂ ਆ ਜਾਵੇ ਹੁਣ ਤਾਂ ਜੇ। ਹੈਂ,
ਹੈਂ?
ਚੱਲ ਦੇਖੀਏ ਮਾੜਾ ਜਿਹਾ ਯਾਰ ਇੱਥੇ ਆ। ਹੁਣ ਭਿਓਰੇ ਦੇ ਅਸੀਂ ਪੁਲ ਪਰ ਇੱਥੇ ਗੋਤਾਖੋਰ ਨੂੰ ਫੋਟੋ ਦੇ ਆਏ, ਉਹ ਕਹਿੰਦਾ ਵੀ ਤੁਹਾਡੀ ਫੋਟੋ ਹੁਣ ਜਿੰਨੇ ਵੀ ਇਹਨਾਂ ਦਾ ਗਰੁੱਪ ਬਣਿਆ ਹੁੰਦਾ ਆਪਸ ਵਿੱਚ, ਮੈਂ ਤਾਂ ਆਦਣ ਦਾ ਇਹਨਾਂ ਨੂੰ ਕਹਿੰਦਾ ਮੁੰਡਿਆਂ ਨੂੰ ਵੀ ਇੱਥੇ ਵੀ ਆਪਾਂ ਫੋਟੋ ਦੇ ਆਈਏ ਇਹਨਾਂ ਨੂੰ। ਹੁਣ ਇਹਨਾਂ ਨੂੰ ਅਸੀਂ ਫੋਟੋ ਦੇ ਦਿੱਤੀ, ਉਹ ਕਹਿੰਦੇ ਵੀ ਜਿੰਨੇ ਵੀ ਸਾਡੇ ਗਰੁੱਪ ਬਣਿਆ ਹੁੰਦਾ ਸਿਰੇ ਤੱਕ ਜਿੱਥੇ ਝਾਲ ਪੈਂਦੀ ਹੈ ਵੀ ਜਿੱਥੇ ਜਿੱਥੇ ਸ਼ੰਕਾ ਹੁੰਦੀ ਹੈ, ਉਹ ਕਹਿੰਦਾ ਮੈਂ ਸਾਰਿਆਂ ਨੂੰ ਭੇਜ ਦੂੰਗਾ। ਅਸੀਂ ਤਾਂ ਫੇਰ ਦੁਆ ਕਰਦੇ ਹਾਂ ਤੇ ਵੀ ਰੱਬ ਸੁੱਖੇ ਰੱਖੇ ਬਸ, ਆਹ ਨਹਿਰ ਵਾਲਾ ਤਾਂ ਚੱਕਰ ਵਿੱਚ ਹੋਵੇ ਹੀ ਨਾ।
ਹੁਣ ਚੱਲੇ ਕਿ ਕੈਮਰਾ ਚੈੱਕ ਕਰਨ, ਉਦੋਂ ਕੈਮਰਾ ਚੈੱਕ ਕਰਕੇ ਆਉਂਦੇ ਆ। ਫਿਰ ਕੱਲ੍ਹ ਨੂੰ ਉੱਥੋਂ ਉਹ ਲੜੀ ਤੋਂ ਅੱਗੇ ਫੜਦੇ ਲੜੀ ਫਿਰ। ਪਹਿਲਾਂ ਆਹ ਕੈਮਰੇ 'ਚ, ਹਾਂ, ਉਹ ਕੈਮਰੇ 'ਚ ਤਾਂ ਆ ਜਾਣਾ ਉੱਥੇ ਤਾਂ, ਉਧਰ ਨੂੰ ਜਾਂਦਾ ਆਪਾਂ ਨੂੰ ਆ
ਇੱਕ ਵਾਰ ਦੇਖੇ ਤਾਂ ਸਹੀ ਵੀ ਕਿੱਧਰ ਦੇ।
ਉਹ ਮੇਨ ਰੋਡ ਪਰ, ਮੇਨ ਰੋਡ।
ਜਾਣਾ। ਹੂੰ ਹੂੰ ਲੱਕੀ, ਤੇਰੇ ਕੋਲ ਕਿਹੜੀ ਟਾਈਮਿੰਗ ਪਰ ਆਇਆ ਤਾ ਕੈਮਰੇ ਪਰ ਤੈਂ ਕੱਢਿਆ?
10:30 ਤੁਹਾਡਾ ਇਹ ਯਾਰ।
ਹਾਂ, ਦੇਖ ਤਾਂ ਬੜਾ ਆਨਲਾਈਨ ਤੇਰੇ ਕੋਲ ਉਹ ਆਉਂਦੀ ਹੋਣੀ ਤੇਰੇ ਕੋਲ।
ਹਾਂ, 2 ਮਿੰਟ ਦੁਕਾਨ ਤੇ ਲਾ ਦੇ ਹੋਰ। 10:32 ਦਾ ਮੋਬਾਈਲ 'ਚ ਤਾਂ 12 ਘੰਟੇ ਦੀ ਆਉਂਦੀ ਆ।
ਹਾਂ,
ਦੂਜੀ ਦਾ ਉਧਰ ਦੇਖਾਂਗੇ।
12 ਘੰਟੇ ਦੀ ਆਉਂਦੀ ਬਸ। ਨਹੀਂ ਕੱਢ ਤਾਂ ਮੈਂ ਦੇਖ ਲੈ, ਇੱਕ ਮਿੰਟ ਮੈਂ ਫੜਾ ਮੇਰੇ ਕੋਲ ਕੈਮਰਾ ਖੋਲ ਕੇ ਦੇਖ।
ਮੋਬਾਈਲ ਪਰ, ਹਾਂ ਹਾਂ, ਮੋਬਾਈਲ 'ਚ 12 ਘੰਟੇ ਦੀ। ਉਹ ਨਹੀਂ, ਮੋਬਾਈਲ 'ਚ 12 ਘੰਟੇ ਦੀ ਆਉਂਦੀ ਬਸ।
ਉਹ ਮੈਂ ਕੱਢ ਲੈਂਦਾ। ਅਸੀਂ ਯਾਰ ਆਹੀ ਤਾਂ ਕੰਮ ਕਰਦੇ ਰਹੇ ਯਾਰ, ਹੁਣ ਤਾਂ ਕੈਮਰੇ ਦੀ ਰਿਕਾਰਡਿੰਗ ਕੱਢੀ ਆ।
ਕੱਲ ਮੈਂ ਤਾਂ ਲੱਗੂ ਹੱਥ
ਲੈ ਫੜਾ ਤੂੰ ਮੈਨੂੰ ਕੈਮਰਾ ਖੋਲ ਕੇ ਦੇ। ਉੱਪਰ ਆ ਗਏ ਅਸੀਂ, ਆ ਵੀ ਸ਼ੱਕ ਦੂਰ ਕਰ ਲਈਏ। ਕਹਿੰਦੇ ਸਾਈਕਲ ਸਟੈਂਡ, ਜਿਹੜਾ ਸਟੈਂਡ ਹੁੰਦਾ ਜਦੋਂ ਸਾਈਕਲ ਮੋਟਰਸਾਈਕਲ ਖੜਦੇ ਆ, ਵੀ ਇੱਥੇ ਕਿਤੇ ਮੋਟਰਸਾਈਕਲ ਖੜਾ ਕੇ ਤਾਂ ਨਹੀਂ ਲੰਘ ਗਿਆ। ਲੈ ਵੀ ਦੇਖੀਏ ਮਾੜਾ ਜਿਹਾ। ਇੱਥੇ ਤਾਂ ਹੈ ਨਹੀਂ, ਉਹਦਾ ਨਵਾਂ ਮੋਟਰਸਾਈਕਲ, ਬਿਲਕੁਲ ਨਵਾਂ ਮੋਟਰਸਾਈਕਲ ਉਹਦਾ ਤਾਂ ਯਾਰ।
ਕਹਾਂ ਕਿੰਨਾ ਕੁ ਅੱਗੇ ਉਰੇ?
ये स्टेशन पे साइकिल ही खड़ी होती है, बाहर रोड पे खड़ी होती है वो।
ਇੱਥੇ ਦੋ ਸਟੈਂਡ ਆ, ਇੱਕ ਇੱਥੇ ਇੱਕ ਉੱਥੇ। ਹਾਂ, ਕਿਆ ਬਣਿਆ? ਪੀਓ ਠੰਡਾ ਪੀਓ ਪਹਿਲਾਂ ਤਾਂ। ਹਾਂ,
ਮੋਟਰਸਾਈਕਲ ਇੱਥੇ 10-15 ਖੜੇ ਕੁੱਲ।
ਨਹੀਂ ਤੇ ਉਹ ਫੋਟੋ ਦਿਖਾ ਕੇ ਆਏ ਤੂੰ ਬੰਦੇ ਨੂੰ।
ਹਾਂ,
ਹਾਂ, ਰੋਡ ਨੂੰ ਗਿਆ ਉਹ।
ਆਹ ਹੀ ਬੈਠਾ ਭੈਣ ਵਾਲੇ ਪਿੰਡ ਵਾਲਾ।
ਤੇ ਹੁਣ ਇੱਥੇ ਕੈਮਰੇ ਪਰ ਦਿੱਤਾ ਆਪਣੇ ਕੈਂਪ ਪਿੰਡ ਵਾਲੀ ਬੈਠਾ ਬੰਦਾ।
ਉਰੇ ਕੈਮਰਾ ਕਿੱਥੇ ਆ?
ਦੇਖਦੇ ਇੱਥੇ ਕਿਤੇ ਲੱਗਿਆ ਹੋਊਗਾ। ਉਹ ਭਾਈ ਸਾਡੇ ਪਿੰਡ ਦਾ ਥਾਣੇਦਾਰ ਸਾਹਿਬ ਵੀ ਆ ਗਏ ਨੇ, ਲੰਘ ਗਏ ਹੁਣ। ਤੇ ਉਹ ਲੱਗੇ ਵੀਰ ਉਧਰ ਕੈਮਰੇ, ਹੁਣ ਉਹ ਕੈਮਰੇ 'ਚ ਕੱਢਦੇ ਆ, ਦੇਖਦੇ ਆ।
ਮੇਰੇ ਇੱਕ 10 ਤਰੀਕ ਦਾ, 10 ਤਰੀਕ ਦਾ 11।
ਉਹ ਵੀਰ ਲੱਗਾ ਹੁਣ ਸੈਟਿੰਗ ਜੀ ਕਰਨ ਮਾੜੀ ਜੀ।
ਨਾ
ਕੱਪੜੇ ਦੇਖੋ ਬੁਲਾ ਕੇ ਨਾਲ
ਆਹ ਰੋਡ ਨੂੰ ਆਇਆ ਹੁਣ ਉਹ, ਦੇਖਦੇ ਆ ਹੁਣ ਟਾਈਮਿੰਗ ਲਾਈ ਆ ਪੂਰੀ। ਸਾਡੇ ਬੰਦੇ ਹੁਣ ਅੱਖਾਂ ਗੜੋਈ ਖੜੇ ਆ, ਥਾਣੇਦਾਰ ਸਾਹਿਬ ਵੀ ਖੜੇ ਦੇਖ ਰਹੇ ਨੇ।
ਉਹ ਜਾ ਮੇਰੀ
ਦੇਖਦੇ ਆ ਜੀ ਹੁਣ ਇੱਥੇ ਹੀ ਦੇਖਦੇ ਆ ਜੀ।
ਉਧਰੋਂ ਆਉਂਦਾ ਨਾ।
ਹਾਂ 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 ਹਾਂ,
ਲਿਖਤਾ ਹੈ
ਕੈਮਰਾ ਤਾਂ ਐਨ ਸਾਫ਼ ਹੈ।
ਐਨ ਤਾਂ ਦੇਖੋ।
ਹੂੰ ਹੂੰ
ਪੌਜ਼ ਦਾ ਕੰਮ ਥੋੜਾ ਉਹ ਪੌਜ਼ ਕਰ ਲੈਂਦਾ।
ਕਿਆ ਜੀ,
ਉਹ ਵੀ ਆਹੀ ਕਲਰ ਦੀ ਉਹਦੀ ਨੀਲੀ
ਓਏ ਯਾਰ ਮੇਰੇ ਤੇ ਸ਼ੱਕ ਲਾ ਦੇਖ ਲਓ।
ਆਹ ਲੱਗ ਰਿਹਾ, ਕਹਿੰਦੇ ਹੈ ਤਾਂ ਇਕੱਲੇ ਹੀ ਗਿਆ ਇਹ।
ਇਹੀ ਹੈ ਇੱਕ ਦਿਨ
ਇਹੀ ਆ ਬਾਈ।
ਉਹਦੀ ਜਿਹੜੀ ਦੂਜੀ ਐਂ ਦੇਖੀ, ਆਪਣੀ ਆਪਣੀ ਪੁਰਾਣੀ ਵੀਡੀਓ ਨਾਲ ਮਿਲਾ ਕੇ ਦੇਖ।
ਸਕਾਈ ਬਲੂ ਪੈਂਟ ਉਹਦੇ ਘਰ ਵਾਲੀ ਫੋਨ ਕਰ ਲਓ।
ਤੈ ਪਾਈ ਦੀ ਨਾ ਬਾਈ।
ਹਾਂ ਹਾਂ, ਦੇਖੀ ਉਹਦੇ ਵਿੱਚ ਮੈਂ ਕਿਤੇ ਸਾਫ਼ ਜੀ ਮੰਗਾਉਂਦਾ ਫਿਰ ਮੈਂ।
ਜ਼ੂਮ ਕਰੋ। ਕਿਹਦੇ
ਹੂੰ ਹੂੰ
ਮੋਟਰਸਾਈਕਲ ਵੀ ਪਲੈਟੀਨਾ ਹੈ,
ਇਹ ਘਰ ਵਾਲੀ ਫੋਨ ਕਰਤਾ ਹੈ, ਨੀਲੀ ਜੀਨ ਆ ਵਾਹ, ਬਸ ਸਕਾਈ ਬਲੂ ਪੈਂਟ ਆ ਇਹ।
ਲੱਗਦਾ ਤਾਂ ਉਹੀ ਹੈ,
ਐਂਟਰੀ ਉਹ
ਆਹੀ ਦੇਖ ਰਹੇ ਮਾੜਾ ਜਿਹਾ ਦੇਖੀ,
ਕਿਉਂਕਿ ਉਹਦੇ ਮੋਟਰਸਾਈਕਲ ਨੂੰ ਸ਼ੀਸ਼ਾ ਵੀ ਇੱਕ ਹੈ ਵੀ ਪਲਾਟੀ ਨੇ, ਹੈਲਮਟ ਵੀ ਪਾਈ ਵੀ ਆ।
ਕਮੀਜ਼ ਵੀ ਕਾਲੀ ਆ।
ਦੇਖੀ ਮਾੜਾ ਜਿਹਾ।
ਨਹੀਂ ਆਇਆ ਨਹੀਂ ਉਦੋਂ ਦਾ।
ਹੁਣ 3 ਦਿਨ ਹੋ ਗਏ ਆ, 10 ਤਰੀਕ ਦੀ ਦੇਖੀ ਆ ਇਹ ਨਿਕਲਿਆ
3 ਦਿਨ ਹੋ ਗਏ।
ਨਹੀਂ ਹੈ ਕਿਤੇ ਨੌਕਰੀ, ਅਨੰਦਪੁਰ ਸਾਹਿਬ ਨੌਕਰੀ ਕਰਦਾ।
ਇੱਥੇ, ਇਹ
ਹਾਂਜੀ ਆਨੰਦ
ਪਹਿਲਾਂ ਉਹਦਾ ਇੰਸ਼ੋਰੈਂਸ ਦਾ ਉਹ ਆ ਜੀ,
10:45 'ਤੇ ਨਿਕਲਿਆ।
ਅੱਛਾ, ਏਜੰਟ।
ਏਜੰਟ ਆ।
ਹੁਣ ਅਸੀਂ ਦੇਖਣ ਲੱਗੇ ਇੱਥੇ, ਇਹ ਇੱਥੇ ਨੂੰ ਆਊਗਾ ਹੁਣ।
ਹੌਲੀ ਕਰ ਦੋ ਇੱਥੇ ਆ
ਆਹ ਉਹ ਆ ਰਿਹਾ ਪਿੱਛੇ ਨਾ, ਇਹ ਆਹ ਮੋਟਰਸਾਈਕਲ ਪਰ ਆ ਰਿਹਾ ਇੱਥੇ ਤੇ।
ਹੂੰ,
ਆਹ ਇਹੀ ਹੈ ਨਾ, ਇਹੀ ਆ ਰਿਹਾ।
ਇਹੀ ਇਹੀ ਅੱਗੇ
ਜ਼ੂਮ ਘੱਟ ਕਰੋ ਤਾਂ ਸਾਫ਼ ਬਣ ਜੂਗੀ ਹਨਾ।
ਅੱਗੇ ਆਉਣਾ।
ਕੋਈ ਨਹੀਂ, ਮੈਂ ਕਹਿੰਦਾ ਨੇੜੇ ਜੇ ਨਾ ਫਿਰ ਜ਼ੂਮ ਨਹੀਂ ਕਰਨਾ ਪੈਂਦਾ ਹੈਗਾ।
ਗੱਬੇ ਜਾ ਕੇ ਰੋਕ ਦਿਓ। ਆਹੀ ਹੈ।
ਇੱਥੇ ਰੋਕ।
ਰੋਕ ਦੋ।
ਆ ਨੀਲੀ ਪੈਂਟ ਆ, ਹੈਲਮਟ ਪਾਇਆ ਹੋਇਆ।
ਉਹ ਬੈਗ ਪਾਇਆ ਵਾ।
ਬੈਗ ਪਾਇਆ ਹੋਇਆ ਪਿੱਛੇ ਹੀ ਆ।
ਨਾ ਕੈਮਰੇ ਸ਼ੈਮਰੇ ਚਲਾਉਂਦਾ।
ਅਸੀਂ ਉਹ ਮੁੰਡੇ ਨੂੰ ਮਿਲਣ ਆਏ ਜਿਹਨੇ ਦੇਖਿਆ ਤਾਂ ਕੱਲ ਲੰਗਰ ਛਕਦਾ ਗੁਰਦੁਆਰਾ ਸਾਹਿਬ, ਜਿਹੜਾ ਅਸੀਂ ਕੱਲ੍ਹ ਵਾਲੀ ਤੁਸੀਂ ਵੀਡੀਓ ਦੇਖਣੀ ਜਿਹਦੇ ਅਸੀਂ ਦੇਖਿਆ ਤਾਂ ਉਸ ਬੰਦੇ ਨੂੰ ਮਿਲਣ ਆਏ ਆ ਵੀ ਭੁਲੇਖਾ ਤਾਂ ਨਹੀਂ ਪਿਆ, ਬੰਦਾ ਸ਼ੋਰ ਹੈ।
ਉਹ ਜਿਹਨੇ ਦੇਖਿਆ ਤਾਂ ਕੱਲ ਕੈਮਰੇ 'ਚ ਹੈਪੇ ਨੇ, ਉਹਨੂੰ ਮਿਲਣ ਆਇਆ। ਉਹ ਕਿੱਥੇ ਆ? ਰੋਪੜ ਆ।
ਟੈਲੀਫੋਨ 'ਚ ਗੱਲ ਹੋਰ ਹੁੰਦੀ ਆ, ਉਹਦੀਆਂ ਫੋਟੋਆਂ ਫੋਟੋਆਂ ਦੇਖਦੇ ਹੁਣ ਵੀ ਹਾਂ ਵੀ ਤੁਹਾਨੂੰ ਵੀ ਦਿਖਾਉਂਦੇ ਆ।
ਦੇਖਦੇ ਫਿਰ ਕਰਦਾ ਮੈਂ।
ਹੁਣ ਸਾਨੂੰ ਟਾਈਮਿੰਗ ਦਾ ਪਤਾ ਕੈਮਰਿਆਂ ਦੀ ਕਿਹੜੀ ਟਾਈਮ ਦੀ ਅਨੰਦਪੁਰ ਸਾਹਿਬ ਦੀ, ਵੀ ਕੱਲ੍ਹ ਫਿਰ ਇਹਨੂੰ ਨਾਲ ਚੱਕਦੇ ਆ ਤੇ ਕਿੱਥੇ ਦੇਖੇ ਆਉਣੇ ਵਾਲੇ ਯਾਰ ਇੱਥੇ। ਚਲ ਹੁਣ ਸਾਨੂੰ ਇਹ ਕਨਫਰਮ ਹੋ ਗਿਆ ਵੀ ਰੋਪੜ ਤੋਂ ਉਹ ਇਕੱਲਾ ਗਿਆ ਉਹਦੇ ਵਿੱਚ। ਹੁਣ ਗਾਹਾਂ ਗਾਹਾਂ ਕੈਮਰੇ ਲੱਭਦੇ ਜਾਵਾਂਗੇ, ਪਰ ਹੁਣ ਕੱਲ੍ਹ ਇੱਕ ਹੋਰ ਚੱਕਰ ਪਿਆ ਹੋਇਆ, ਸੋਮਵਾਰ ਨੂੰ ਕਹਿੰਦੇ ਮਾਰਕੀਟ ਬੰਦ ਹੁੰਦੀ ਹੈ। ਬੰਦਾ ਇੱਕ ਵੈਸੇ ਮੈਂ ਲੱਭ ਲਿਆ ਕਿ ਮੇਰਾ ਯਾਰ ਦੋਸਤ ਮਿਲ ਗਿਆ ਉੱਥੇ ਕੀਰਤਪੁਰ ਸਾਹਿਬ ਵੀ, ਉਹਦੀ ਮੋਬਾਈਲਾਂ ਦੀ ਦੁਕਾਨ, ਕਹਿੰਦਾ ਚਾਰੇ ਪਾਸੇ ਕੈਮਰੇ ਲੱਗੇ ਹੋਏ ਸਾਡੇ ਪੰਜ ਚਾਰ ਕੈਮਰੇ, ਕਹਿੰਦਾ ਕੱਲਾ ਕੱਲਾ ਐਂਗਲ ਚੈੱਕ ਕਰਵਾ ਦਿਓ ਕੀਰਤਪੁਰ ਸਾਹਿਬ ਦਾ। ਚਲੋ ਮਹਾਰਾਜ ਕਿਰਪਾ ਕਰੇ, ਹੁਣ ਕੈਮਰੇ ਖੰਗਾਲਾਂਗੇ ਕਿੱਥੇ ਕਿੱਥੇ ਜਾ ਕੇ ਲਾਸਟ ਨਿਕਲਿਆ ਉਹ, ਇਹ ਦੇਖਦੇ ਹੁਣ। ਉਹ ਆ ਜਾ ਭਾਈ, ਹੈਪੀ ਆ, ਹੈਪੀ ਨਾਮ ਕਿਆ ਉਹਦਾ? ਕਿ ਰਿੰਪਾ?
ਹੈਪਾ ਹੈਪਾ।
ਹੈਪਾ, ਹੈਪਾ ਨਾਮ ਹੈ। ਕੱਲ ਆਪਣੀ ਫੈਮਿਲੀ ਨਾਲ ਗਿਆ ਤਾਂ, ਕੱਲ ਕਿ ਪਰਸੋਂ?
ਹਾਂ।
ਕੱਲ ਗਿਆ ਤਾਂ ਆਪਣੀ ਫੈਮਿਲੀ ਨਾਲ। ਇਹ ਦਿਨਾਂ ਦੇ ਵੀ ਅੱਗੇ ਪਿੱਛੇ ਹੋਈ ਜਾਂਦਾ ਯਾਰ, ਕਿਆ ਕਰੇ ਯਾਰ। ਇੱਕ ਇੱਧਰ ਸਾਡੇ ਤਾਂ ਕੈਮਰੇ ਨਹੀਂ ਚੱਲਿਆ ਹੈਗਾ।
ਦੀ ਪਛਾਣ ਕਰ ਰਿਹਾ।
ਅੱਛਾ, ਕੱਪੜੇ ਦੀ ਪਛਾਣ ਕਰ ਰਹੇ ਆ ਵੀ ਉਨੇ ਟਾਈਮ ਨਾਲ ਨਿਕਲਿਆ ਉਹ ਕਿ ਨਹੀਂ ਨਿਕਲਿਆ ਹੈਗਾ। ਪਿੰਡ ਵਾਲਾ ਕੈਮਰਾ ਤੇ ਦੇਖ ਲੈ, ਪਿੰਡ ਤੋਂ ਨਿਕਲਿਆ ਉਹ। ਟੀ-ਸ਼ਰਟ ਦੀ ਪਛਾਣ ਤਾਂ ਹੋ ਗਈ ਵੀ ਹਾਂ, ਪੋਲੋ ਲਿਖਿਆ, ਪੋਲੋ ਲਿਖਿਆ ਮੂਹਰੇ ਟੀ-ਸ਼ਰਟ ਦੇ, ਪੋਲੋ ਲਿਖਿਆ ਮੂਹਰੇ ਟੀ-ਸ਼ਰਟ ਦੇ, ਉਹਦਾ ਪਛਾਣ ਤਾਂ ਹੋ ਗਈ।
ਬੋਲੋ ਹੀ ਇਹ। ਹੋ ਗਈ ਉਹ ਤਾਂ ਪਛਾਣ।
ਪਿੱਛੇ ਕਿੱਟ ਪਾਇਆ, ਹੈਲਮਟ ਲੱਤਾ ਹੋਇਆ ਉਹਨੇ।
ਬਾਕੀ ਇਹਦੇ ਨੂੰ ਐ ਕੱਪੜੇ ਲੱਭਣੇ।
ਬਾਕੀ ਹੁਣ ਸਾਡਾ ਇੱਧਰ ਆ ਜਾਏ ਬੰਦਾ, ਇਹ ਤੇ ਪੂਰੀ ਸੂਹ ਲੈਂਦੇ ਵੀ ਹਾਂ, ਫੇਰ ਬੈਠਦੇ ਜਾ ਕੇ ਕੈਮਰੇ ਪਰ ਅਨੰਦਪੁਰ ਸਾਹਿਬ ਵਾਲਿਆਂ ਪਰ। ਭਾਈ ਕਾਕੇ, ਅਸੀਂ ਭੱਠੇ ਸਾਹਿਬ ਗੁਰਦੁਆਰੇ ਸਾਹਮਣੇ ਖੜੇ ਆ। ਹਾਂ, ਤੈਨੂੰ ਕੋਈ ਵੀ ਦੁੱਖ ਤਕਲੀਫ ਹੈ, ਕੋਈ ਵੀ ਚਿੰਤਾ, ਉਹ ਸਾਡੇ ਨਾਲ ਸ਼ੇਅਰ ਕਰ ਲੈ, ਠੀਕ ਹੈ? ਅਸੀਂ ਹਾਂ ਲੈਣਦਾਰ ਦੇਵਾਂਗੇ ਤੇਰੇ ਵਾਸਤੇ, ਅਸੀਂ ਖੜੇ ਹਾਂ ਤੇਰੇ ਵਾਸਤੇ, ਸਹੁੰ ਖਾਂਦੇ ਆ ਤੇਰੇ ਵਾਸਤੇ, ਠੀਕ ਆ ਬਾਈ? ਤੈਨੂੰ ਕਾਕੇ ਤੈਨੇ ਠੀਕ ਹੈ।
ਹੋਰ।
ਕੋਈ ਵੀ ਦੁੱਖ ਤਕਲੀਫ ਸਾਡੇ ਨਾਲ ਸ਼ੇਅਰ ਕਰ ਲੈ, ਕੋਈ ਵੀ ਲੈਣ ਦੇਣਾ ਚਲਾ ਵੀ ਹੋ ਕਿਆ ਪਤਾ, ਕਈ ਵਾਰ ਹੁੰਦਾ ਨਾ ਬੰਦੇ ਨੂੰ ਵੀ ਕੋਈ ਲੈਣ ਦੇਣ ਹੁੰਦਾ ਬੰਦੇ ਪਰ, ਕੋਈ ਲੈਣ ਦੇਣਾ ਉਹ ਵੀ ਅਸੀਂ ਦਵਾਂਗੇ ਯਾਰ। ਆ ਜਾ ਮੇਰਾ ਵੀਰ, ਅਸੀਂ ਸਹੁੰ ਖਾਂਦੇ ਹਾਂ ਭੱਠੇ ਸਾਹਿਬ ਗੁਰਦੁਆਰੇ ਸਾਹਮਣੇ ਖੜ ਕੇ, ਜੋ ਵੀ ਤੈਨੂੰ ਕੋਈ ਦੁੱਖ ਤਕਲੀਫ ਹੈ ਸਾਡੇ ਨਾਲ ਸ਼ੇਅਰ ਕਰ ਲੈ, ਅਸੀਂ ਨਾ ਪੂਰੀ ਕਰੀ ਸਾਡਾ ਇੱਥੇ ਸਿਰ ਵੱਢਦੇ ਇੱਥੇ ਆ ਕੇ, ਠੀਕ ਆ ਬਾਈ?
ਹਾਂ ਹਾਂ।
ਆ ਜਾ ਮੇਰਾ ਵੀਰ, ਜੇ ਤੂੰ ਸਾਡੀ ਵੀਡੀਓ ਦੇਖਦਾ ਹੈ, ਪਹੁੰਚ ਸਾਡੇ ਘਰਾਂ ਇੱਥੇ, ਆਪਣੀ ਫੈਮਿਲੀ ਨੂੰ ਮਿਲ। ਸਾਰੇ ਬਹੁਤ ਟੈਨਸ਼ਨ ਵਿੱਚ ਆ, ਸਾਰੇ ਇੰਨੀ ਫਿਕਰ ਕਰਨ ਲੱਗੇ ਹੋਏ ਆ। ਕੱਲਾ ਕੱਲਾ ਕੱਲ ਤੇਰਾ ਮੁੰਡਾ ਵੀ ਅਸੀਂ ਮਿਲਿਆ, ਤੂੰ ਵੀਡੀਓ ਦੇਖ ਜੇ ਦੇਖੀ ਹੋਈ ਵੀ ਤਾਂ। ਮੇਰਾ ਵੀਰ ਆ ਜਾ, ਅਸੀਂ ਦੇਵਾਂਗੇ ਲੈਣਦਾਰ। ਕੋਈ ਵੀ ਤੇਰੇ ਕੋਲ ਗੱਲਬਾਤ ਹੈਗੀ ਹੈ, ਤੈਨੂੰ ਕਿਸੇ ਚੀਜ਼ ਦੀ ਟੈਨਸ਼ਨ, ਸਾਨੂੰ ਫੋਨ ਕਰ ਲੈ, ਮੈਨੂੰ ਕਰ ਲੈ ਫੋਨ, ਤੇਰਾ ਮੇਰੇ ਕੋਲ ਨੰਬਰ ਹੈਗਾ ਹੀ ਆ। ਤੇ ਜਾਂ YouTube ਕਿਤੇ ਵੀ ਸਾਨੂੰ ਮੈਸੇਜ ਕਰ ਦੇ ਇੱਕ ਵਾਰ, ਭਾਈ ਮੈਂ ਠੀਕ ਹੈ, ਇੰਨੇ ਹੀ ਇੱਕ ਵਾਰ ਇੰਨੇ ਹੀ ਦੱਸ ਦੇ ਭਾਈ ਵੀ ਮੈਂ ਜੂੰਦਾ ਜਾਗਦਾ ਹੀ ਆ, ਮੈਂ ਨੇੜੇ ਤੇੜੇ ਹੀ ਆ, ਕਿਤੇ ਮੈਂ ਆਪੇ ਆ ਜਾਣਾ, ਇਹ ਵੀ ਦੱਸ ਦੇ, ਠੀਕ ਨਹੀਂ ਬਾਈ?
ਠੀਕ ਹੈ ਬਾਈ, ਠੀਕ।
ਵੀ ਇੰਨੇ ਹੀ ਦੱਸ ਦੇ ਭਾਈ ਮੈਂ ਠੀਕ ਹੈ, ਹਾਲੇ ਮੈਨੂੰ ਨਾ ਲੱਭੇ, ਮੈਂ ਭਾਈ ਮਹੀਨੇ ਬਾਅਦ ਆ ਜਾਊਗਾ, 2 ਮਹੀਨੇ ਬਾਅਦ ਆ ਜਾਊਗਾ। ਇਹ ਵੀ ਇੱਕ ਮਾੜੀ ਜਿਹੀ ਇੱਕ ਸੁਰਾਗ ਦੇ ਦੇ ਬਸ, ਇੰਨਾ ਕੁ ਕੋਈ ਸਿਗਨਲ ਦੇ ਦੇ ਸਾਨੂੰ। ਮੈਂ ਭਾਈ ਆ ਪਿਆ, ਠੀਕ ਹੈ ਵੀਰੇ?
ਹਾਂ ਹਾਂ ਵੀਰੇ।
ਠੀਕ ਹੈ, ਮੁੰਡਾ ਤੇਰਾ ਹੈ?
ਹਾਂਜੀ।
ਹਾਂ, ਹੋਰ ਸੁਣਾ।
ਮੈਂ ਵਧੀਆ ਵੀਰੇ।
ਤੈਂ ਕੱਲ ਜਿਹੜੀ ਸਾਡੀ ਪੋਸਟ ਦੇਖੀ ਕੱਲ, ਉਹ ਕਿਹੜੇ ਟਾਈਮ ਦੇਖੀ ਹੈ?
ਮੈਂ ਆ ਕੇ ਦੇਖੀ ਉਹ ਘਰੇ।
ਕਦੇ ਪਹਿਲਾਂ ਨਹੀਂ ਦੇਖੀ ਹੈਗੀ?
ਨਹੀਂ।
ਜਾਂ ਤੇਰੇ ਸਾਹਮਣੇ ਬੈਠ ਕੇ ਤੈਨੂੰ ਪੂਰਾ ਯਕੀਨ ਹੈ ਵੀ ਉਹੀ ਤਾਂ?
ਹਾਂ, ਮੈਂ ਕਹਿੰਦੇ ਵੀ ਮੈਂ ਕਿਹੜੇ ਅੰਨਾ ਵੀ ਮੈਨੂੰ ਦਿਖਿਆ ਨਹੀਂ ਉਹ ਬੰਦਾ।
ਹਾਂ,
ਮੈਂ ਆਪ ਦੇਖਿਆ ਉਹੀ ਤਾਂ ਮੈਨੂੰ ਉਲਟ ਕੇ ਉਹ ਪਲੇਟ ਚੱਕੀ ਫਿਰਦਾ ਤਾ ਉਹ ਰੋਟੀ ਖਾਣ ਨੂੰ, ਉਹ ਜਨੇ ਨਿਕਲ ਗਿਆ ਦੇਖ ਕੇ ਮੈਨੂੰ।
ਜਦ ਉਹ ਤੇਰੇ ਸਾਹਮਣੇ ਉੱਠ ਨਹੀਂ ਨਹੀਂ, ਅੱਛਾ,
ਰੋਟੀ
ਉਹ ਕੁੜੀ
ਨਹੀਂ ਬੈਠਿਆ ਉਸ ਟਾਈਮ ਬੈਠਿਆ ਨਹੀਂ ਤਾਂ ਹੈਗਾ
ਖਾਧੀ ਆ?
ਚੱਕੀ ਵੀ ਦਿਖਿਆ।
ਉਹ।
ਹੈ?
ਕੱਪੜੇ ਕਿਹੜੇ ਪਾਏ ਵੇ ਤੇ ਵਿਆਹ ਦਾ ਕੱਪੜੇ? ਜੀਨ ਦੀ ਪੈਂਟ ਪਾਈ ਤੇ ਨੀਲੀ ਦੀ ਸ਼ਰਟ ਤੇ ਉਹਦੇ ਪਾਈ ਹੋਈ।
ਨੀਲੀ ਸ਼ਰਟ ਬਈ।
ਹਾਂ।
ਪੈਂਟ ਕਿਹੜੇ ਕਲਰ ਦੀ ਆ?
ਨੀਲੀ ਸ਼ਰਟ।
ਹੈਂ?
ਨੀਲੀ ਜਿਹੜੀ ਬੂਆ ਅਸਮਾਨੀ ਕਲਰ ਦੀ ਪੈਂਟ ਹੈ, ਐਦਾਂ ਦੀ ਪੈਂਟ।
ਪੈਂਟ ਕਾਲੀ ਹੋਣੀ। ਹਾਂ ਹਾਂ। ਹਾਂ ਹਾਂ, ਉਹੀ, ਹਾਂ ਉਹ ਨਹੀਂ।
ਨਹੀਂ, ਤੈਂ ਜਿੱਥੋਂ ਬਾਰੀ ਚ ਨੂੰ ਦੇਖਿਆ, ਸਾਹਮਣੇ ਤੇਰੇ ਖੜਾ ਦਾ ਉਹ।
ਹਾਂ ਹਾਂ
ਇੱਕ ਤਾਂ ਜਿਹੜੇ ਉਹ ਮੂਹਰੇ ਲਾਈਨਾਂ ਜੀਆਂ ਉਹਦੇ ਜਿੱਥੇ ਬੈਠਣੇ ਵਾਲੀ ਆ, ਉਹਨਾਂ 'ਚ ਬੈਠਣ ਲੱਗਾ ਤਾਂ ਕਿ ਪਿੱਛੇ ਖੜਾ ਤਾਂ ਕਿਤੇ ਦੂਰ?
ਹਾਂ। ਉਹ ਦੂਰ ਖੜਾ ਮੇਰੇ ਤੋਂ, ਉਹਨੇ ਜਦ ਮੈਨੂੰ ਦੇਖ ਲਿਆ ਜਿਹਦੇ ਲੱਗ ਗਿਆ ਉਹ ਮੈਨੂੰ ਦੇਖ ਕੇ ਪਤਾ ਨੀ ਉਹ ਲੱਗਿਆ ਦਰਵਾਜ਼ੇ ਰਹਿ ਜਾਂ ਟੱਪ ਗਿਆ ਉਹ, ਐ ਨੀ ਮੈਨੂੰ ਪਤਾ ਲੱਗਿਆ।
ਨਹੀਂ, ਪਿੱਛੇ ਖੜਾ ਤਾਂ ਜਿਹਦੇ ਕੋਲ ਉਹਨੇ ਖਾਣ। ਹਾਂ,
ਦਰਵਾਜ਼ੇ ਦੋ ਹੀ ਉੱਥੇ, ਕਿਤੇ ਐਂਟਰੀ ਹੁੰਦੀ ਆ। ਤੈਨੂੰ ਅਸੀਂ ਸਾਰਾ ਦੇਖ ਲਿਆ ਕੱਲ ਉੱਥੇ, ਪਰ ਉਹ
ਹਾਂ,
ਉਹ ਤੂੰ ਤਾਂ ਦੇਖ ਗਿਆ ਤੂੰ ਵਿੱਚ ਕੈਮਰਿਆਂ ਦੇ।
ਦੇਖਦਾ ਹੀ ਨਹੀਂ ਕਿਤੇ।
ਮੈਂ ਜਾ ਕੇ ਆਇਆ, ਅਰੇ ਫੋਟੋ ਮੇਰੇ ਕੋਲ।
ਨਾ ਦਿਖਾਈ ਮਾੜੀ ਆਪਣੀ ਫੋਟੋ ਤੂੰ ਮਾੜੀ, ਤੈਨੂੰ
ਨਹੀਂ, ਤੈਨੂੰ ਤਾਂ ਅਸੀਂ ਲੱਭ ਲਿਆ,
ਦੇਖ ਲਿਆ।
ਤਾਂ ਦੇਖ
ਤੂੰ ਦਿਖਿਆ
ਉਹ ਤਾਂ ਅਸੀਂ ਦੇਖਦਾ ਉੱਥੇ
ਲਿਆ।
ਤਾਂ ਕੈਮਰਿਆਂ 'ਚ।
ਫਿਰਦਾ, ਪਰ ਉਹ ਨਹੀਂ ਦਿਖਿਆ ਉਹੀ ਟਾਈਮ ਜਿਹੜੇ ਟਾਈਮ ਤੂੰ ਦੱਸਦਾ ਵੀ ਉੱਥੇ ਦਾ ਉਹ ਲੰਗਰ ਨਹੀਂ,
ਹਾਂ,
ਆ ਫੋਟੋ ਦਿਖਾਈ ਮਾੜੀ ਆ।
ਲੰਗਰ ਉਹਨੇ ਖਾਧਾ ਹੀ ਨਹੀਂ।
ਲੱਗਾ ਉਹਨੇ ਖਾਧਾ ਨਹੀਂ ਹੈਗਾ।
ਅਰੇ ਖਾਲੀ ਪਲੇਟ ਲੈ ਕੇ ਮੁੜ ਗਿਆ।
ਫਿਰ ਲੰਗਰ ਨਹੀਂ,
ਹਾਂ,
ਫਿਰ ਉਹ ਜ਼ਿਆਦਾ ਪਲੇਟ ਉਹਨੇ ਉੱਥੇ ਵਾਪਸ ਰੱਖਤੀ ਹੈ।
ਆਹ ਦੇਖ,
ਆ ਫੋਟੋ ਤੇਰੀ ਦੇਖ, ਅੱਜ ਕੱਲ੍ਹ ਤਾਂ ਜਿਹੜੀ ਫੋਟੋ ਭੇਜਤੀ ਤੇ ਆ ਨਾ, ਇੱਕ ਜਿਹੜੀ ਉਹ ਜਿਹੜੀ ਤਾਂ ਉੱਥੇ ਮੂਹਰੇ ਖਿੱਚੀ ਹੈ ਜਿਹੜੀ ਫੋਟੋ, ਇਹ ਆਹ ਦੇਖੋ, ਉਹਦੇ ਟਾਈਮ ਹੀ ਦਿਖਾ ਮੈਨੂੰ ਯਾਰ,
ਇਹ ਹੈਗੀ ਆ 11:06 ਦਾ ਜੀ। ਆਹਾ, ਇਹਦੇ ਹੈਗੀ ਆ, ਇਹ ਮੈਂ 3 ਵਜੇ ਘਰ 11:17 ਤੇ ਹੀ ਆਇਆ।
ਇਹਦੀ ਟਾਈਮ ਹੀ ਦਿਖਾ। ਉਹ ਬਸ ਸਹੀ ਹੈ ਫਿਰ।
ਮੈਂ ਕੈਮਰੇ ਪਿੱਛੇ ਆ, ਉਹ 11 11 ਸ਼ੋਅ ਕਰਦੇ ਆ।
11 11 11 ਸ਼ੋਅ ਕਰਦੇ, 3 ਕੁ ਮਿੰਟ ਦਾ ਹੀ ਫਰਕ ਹੈ।
ਉਹ ਨਹੀਂ, ਠੀਕ ਆ, ਠੀਕ ਆ ਬਾਈ। ਇਹ ਘਰ ਆਪਣੇ ਘਰ ਦੇ ਨੇ ਅੰਦਰ ਵਾੜ ਕੇ ਬਾਅਦ ਚ ਫੋਟੋ ਖਿੱਚੀ ਆ ਕਿ ਪਹਿਲਾਂ ਖਿੱਚੀ ਸੀ?
ਇਹ ਮੈਂ ਮੇਰੀ ਭੈਣ ਹੋਣੀ ਅੰਦਰ ਚਲੇ ਗਏ, ਇਹ ਬਾਅਦ
ਦਿਖਾ ਇੱਕ
ਹਾਂ ਹਾਂ, ਉਹ ਠੀਕ ਆ,
ਚੋਂ ਖਿੱਚੀ ਮੈਂ।
ਮਿੰਟ, ਇੱਕ ਮਿੰਟ ਦੁਬਾਰਾ ਦਿਖਾਈ ਮਾੜੇ, ਟਾਈਮਿੰਗ ਦਿਖਾ ਮਾੜੀ ਜੀ ਉੱਪਰ ਤੇ।
ਸੇਮ ਟਾਈਮ ਇਹੀ ਗੱਲ।
ਇਹ
ਇਹ 11:17 AM।
ਬਸ ਸਹੀ ਹੈ ਫਿਰ, ਉਹ ਤਾਂ 11 11 ਪਰ ਆ ਗਿਆ।
ਉਹ ਮੈਂ ਸਾਂ ਤੂੰ ਨਾ ਸਹੀ ਹੋਇਆ।
ਹਾਂ ਹਾਂ ਹਾਂ,
11 11 ਪਰ ਇੱਥੇ ਅੰਦਰ ਆਇਆ, ਇਹਦੇ ਘਰ ਦੇ ਅੰਦਰ ਚਲੇ ਗਏ, ਉਹਦੇ ਬਾਅਦ ਇਹਨੇ ਬਾਹਰ ਫੋਟੋ ਖਿੱਚੀ ਆ।
ਫਿਰ ਕੈਮਰੇ ਨਾਲ ਸਹੀ ਟਾਈਮਿੰਗ ਮਿਲਦੀ ਤੇਰੀ ਫਿਰ।
ਟਾਈਮਿੰਗ ਸਹੀ ਹੈ ਬਿਲਕੁਲ ਕੈਮਰੇ ਨਾਲ।
ਹੂੰ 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 ਤੇਰਾ ਕਨਫਰਮ ਆ ਵੀ ਐਨ, ਪਰ ਉਹੀ ਤਾਂ ਤੈਨੂੰ ਦੇਖ ਕੇ ਪਿੱਛੇ ਹਟ ਗਏ।
ਉਹੀ ਤਾਂ ਲੰਘ ਗਿਆ ਉਹ। ਹਾਂ,
ਤਾਂ ਯਾਰ ਗੌਰ ਪਰ ਹੁਣ ਤੇ ਜੇ ਕਿਤੇ ਪਹਿਲਾਂ ਪੋਸਟ ਦੇਖਣੀ ਤਾਂ ਜਦੇ ਫੋਨ ਫੜ ਲੈਣਾ ਤਾਂ ਫਿਰ ਜਾ ਕੇ।
ਮੈਂ ਜਦੇ ਮੈਂ ਮੈਨੂੰ ਉਹਨੇ ਪਾਈ ਆ ਚੌਂਤੇ ਵਾਲੇ ਮੁੰਡੇ ਨੇ,
ਆ ਸ਼ਰਟ ਦਾ ਵਰਕ ਵਾਲੀ ਸ਼ਰਟ ਪਾਈ ਵੀ ਹੋਰ। ਟੀ-ਸ਼ਰਟ ਪਾਈ ਵੀ ਉਹਨੇ ਗੋਲ ਗਲੇ ਵਾਲੀ, ਮੂਹਰੇ ਪ੍ਰਿੰਟਿੰਗ ਆ।
ਚੱਲ ਹੁਣ ਇਹਦਾ ਇੱਕ ਤਾਂ ਹੀ ਤੇ ਮੈਨੂੰ ਆਹੀ ਗੱਲ ਆ ਹੁਣ
ਉਹਨੇ ਮੈਨੂੰ ਇੰਨੇ ਵਜੇ ਕੀ ਫੋਟੋ ਆ ਪਾਈ ਆ ਉਹਨੇ।
ਇਹਨੂੰ ਭੁਲੇਖਾ ਵੀ ਲੱਗ ਜਾਂਦਾ ਹੁੰਦਾ ਬਾਈ, ਭੁਲੇਖਾ।
ਥੋੜੀ ਯਾਰ, ਮੈਂ ਕਹਿੰਦਾ ਹੁਣ ਥੋੜੀ ਇਹ ਤੇ ਪਤਾ ਲੱਗ ਗਿਆ ਉਹ
10:47 ਤੈਨੂੰ ਫੋਟੋ ਨੇ ਪਹਿਲਾਂ ਬਾਅਦ ਪਤਾ ਲੇਟ ਦੇਖੀ
ਮੈਂ ਉਹਦੇ ਘਰਾਂ ਦੇਖੀ ਆ।
ਲੰਗਰ ਨਹੀਂ ਛਕਿਆ ਫਿਰ ਉਹਨੇ, ਸਮਝ ਗਿਆ
ਜੇ ਮੈਂ ਜਦੋਂ ਦੇਖਦਾ ਤਾਂ
ਜਿਹੜੀ ਅਸਾਂ ਜਿਹੜੀ ਸ਼ਰਟ ਪਾਈ ਵੀ ਉਹਦੇ ਮੂਹਰੇ ਪ੍ਰਿੰਟਿੰਗ ਆ। ਇੱਕ ਹੱਥ ਇਹ
ਨਹੀਂ, ਨੀਲੀ ਸ਼ਰਟ ਪਾਈ ਵੀ ਉਹਨੇ।
ਨਾ। ਜਦੋਂ ਇਹ ਜਿਹੜੀ ਫੋਟੋ ਪਹਿਲਾਂ ਖਿੱਚੀ, ਇੱਕ ਬਾਅਦ ਚ ਦੇਖਿਆ ਤਾਂ ਉਹ
ਉਹ ਨਹੀਂ ਹੈਗਾ।
ਇਹ ਫੋਟੋ ਬਾਅਦ ਚੋਂ ਖਿੱਚੀ, ਉਹ ਮੈਂ ਪਹਿਲਾਂ ਦੇਖੀ।
ਪਹਿਲਾਂ ਦੇਖਿਆ ਤਾਂ ਇਹ ਸਮਝ ਲੈ ਵੀ ਫਿਰ
ਹਾਂ,
ਇਹ ਰੋਟੀ ਖਾਣ ਤੋਂ ਪਹਿਲਾਂ ਦੇਖਿਆ ਤੇ ਉਹ
ਰੋਟੀ ਤਾਂ ਮੈਂ ਖਾਧੀ ਉਹ ਨਹੀਂ,
ਨਹੀਂ, ਜੇ ਘਰ ਦੇ ਤੇਰੇ ਅੰਦਰ ਚਲੇ ਗਏ।
ਰੋਟੀ ਤਾਂ ਨਹੀਂ ਖਾਧੀ ਹੈਗੀ।
ਉਹਦੇ ਮੈਂ ਬਾਅਦ ਚੋਂ ਦੇਖਿਆ, ਉਹ ਅੰਦਰ ਚਲੇ ਗਏ, ਉਹਦੇ ਬਾਅਦ ਦੇਖਿਆ ਮੈਂ।
ਨਹੀਂ, ਤੇਰੇ ਘਰ ਦੇ ਨਾਲੇ ਅੰਦਰ ਦਾ ਉਹ।
ਹਾਂ,
ਇੱਕ ਵਾਰੀ ਫਿਰ ਕੱਲ੍ਹ ਨੂੰ ਯਾਰ, ਇਹ ਹੁਣ ਮੈਨੂੰ ਥੋੜਾ ਇੱਕ ਹੋਰ ਡਾਊਟ ਪੈਂਦਾ, ਆਪਾਂ ਥੋੜਾ ਅੱਗੇ ਦੇਖ ਲਿਆ ਆਪਾਂ ਨੇ।
ਉਹ ਨਹੀਂ ਨਹੀਂ ਵੀਰੇ, ਅੱਧਾ ਘੰਟਾ ਬੈਕ ਵੀ ਦੇਖਿਆ, ਅੱਧਾ ਘੰਟਾ ਅੱਗੇ ਵੀ ਦੇਖਿਆ।
ਉਹ ਨਹੀਂ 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 ਨਹੀਂ, ਆਪਾਂ ਦੇਖ, ਮੈਂ ਪਤਾ ਕਿਆ ਦੇਖਦਾ ਰਿਹਾ ਉੱਥੇ, ਮੈਂ ਉੱਥੇ ਵੇਖੋ ਨੇ ਲੰਗਰ ਛਕਿਆ, ਇਹਨੂੰ ਉੱਠ ਕੇ ਜਦੇ ਲੰਘ ਗਿਆ।
ਨਹੀਂ ਨਹੀਂ ਨਹੀਂ, ਉਹ ਅਸੀਂ 10:30 ਤੇ ਵੀ ਦੇਖਿਆ,
ਆਹ ਗੱਲ ਦਾ ਨਹੀਂ ਪਤਾ ਲੱਗਿਆ ਹੈਗਾ ਵੀ ਉਹਨੇ ਲੰਗਰ ਛਕਿਆ ਹੀ ਨਹੀਂ ਯਾਰ ਉਹਨੇ।
10:30 ਤੋਂ ਦੇਖਿਆ ਆਪਾਂ ਨੇ।
ਯਾਰ ਉਹਨੇ ਲੰਗਰ ਛਕੇ ਨੂੰ ਦੇਖ ਕੇ ਜਦੇ ਭੱਜ ਗਿਆ।
ਜਦੋਂ ਲੱਗ ਗਿਆ ਉਹ ਦੇਖ ਕੇ ਮੈਨੂੰ।
ਉਹ ਸਮਝ ਲੈ ਵੀ 11 ਵਜੇ ਦੇਖਾਂਗੇ ਆਪਾਂ, 11 ਤੋਂ ਲੈ ਕੇ 15 ਮਿੰਟ ਦੇ ਵਿੱਚ।
ਨਹੀਂ ਨਹੀਂ, ਹੋਰ ਉਹਦੇ ਘਰ ਤੇ ਸ਼ਰਟ ਲੈ ਗਿਆ ਵਾ ਕੋਈ, ਹੁਣ ਸ਼ਰਟ ਵੀ ਕਹਿੰਦਾ ਨੀਲੀ ਪਾਈ ਉਹਨੇ।
ਯਾਰ ਤੇ ਕਿਆ ਪਤਾ ਕੋਈ ਹੋਰ ਚੱਕੀ ਨਾਲ ਹੋਵੇ ਯਾਰ, ਬੈਗ ਕਿੱਡਾ ਵੱਡਾ ਬੈਗ ਉਹਦੇ ਵਿੱਚ, ਇੱਕ ਅੱਧੀ ਪਾਈ ਹੋਵੇ ਕੋਲ।
ਉਹ ਦੂਏ ਦਿਨ ਦੀ ਗੱਲ ਆ, ਇਹ ਵੀ ਫਰਕ ਆ, ਗੱਲ ਵੀ ਦੂਏ ਦਿਨ ਦੀ ਆ। ਉਹ ਜਿੱਦਣ ਗਿਆ ਤਾਂ ਉਦਣ ਹੋਰ ਸੀ।
ਨਹੀਂ ਜਿਹੜੀ ਤਾਂ ਪਲੇਟ ਦੇਖੀ, ਪਲੇਟ ਖਾਲੀ ਦੀ, ਖਾਣਾ ਖਾਣਾ ਆਪਾਂ ਕੁਛ ਨਹੀਂ
ਖਾਲੀ ਦੀ ਪਲੇਟ ਹਲੇ ਚੱਕੀ ਉਹਦੀ, ਉਹਨੇ ਪਲੇਟ ਚੱਕ
ਉਹ ਉਧਰ ਉੱਤੇ
ਹਾਂ, ਤੇ ਆ ਮਾਮਾ ਅੰਮ੍ਰਿਤਸਰ ਨਿਗਾਹ ਪੈ ਗਈ ਹੈ।
ਕੇ ਚੱਲਿਆ ਵਾ ਹਲੇ।
ਨਹੀਂ ਨਹੀਂ ਨਹੀਂ, ਜਿੱਥੇ ਤੇ ਪਲੇਟਾਂ, ਨਹੀਂ ਨਹੀਂ, ਮੇਰੀ ਗੱਲ ਸੁਣ, ਜਿੱਥੇ ਤੇ ਪਲੇਟਾਂ ਚੱਕਦੇ ਆ।
ਹਾਂ, ਉਹ ਜਿਹਦੇ ਲੱਗ ਗਿਆ ਦੇਖਿਆ ਨੀ ਮੈਂ, ਮੁੜ ਕੇ ਨੀ ਦੇਖਿਆ ਉਹ ਕਿੱਧਰ ਨੂੰ ਗਿਆ ਵਾ।
ਤੈਂ ਵੀ ਨਿਗਾਹ ਕਰ ਲਈ, ਬੰਦੇ ਰੋਟੀ ਕਹਿੰਦੇ ਨਹੀਂ ਖਾਧੀ ਹੈ।
ਹਾਂ, ਬੰਦਾ ਕਿ ਦੇਖਿਆ ਮੈਂ, ਇਹ ਬੰਦਾ ਮੈਂ ਦੇਖਿਆ ਵਾ, ਇਹ ਮਾਲਾ ਦਾ ਹੈ।
ਨਹੀਂ ਮੇਰੀ ਗੱਲ ਸੁਣ, ਮੈਂ ਤੈਨੂੰ ਇਹ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਿੱਥੇ ਪਲੇਟਾਂ ਚੱਕਦੇ ਉੱਥੇ ਚੱਕ ਕੇ ਅੱਗੇ ਨੂੰ ਆਉਣ ਲੱਗਿਆ ਤਾਂ ਉਹ ਉੱਥੇ ਚੱਕ ਕੇ ਅੱਗੇ ਨੂੰ ਆਉਣ ਲੱਗਿਆ, ਤੈਨੂੰ ਦੇਖ ਕੇ ਉੱਥੇ ਹੀ ਪਲੇਟ ਵਾਪਸ।
ਆ ਮੈਂ ਫੋਟੋ ਦੇਖੀ ਦੇ ਤੇ। ਹਾਂ, ਨਹੀਂ ਨਹੀਂ, ਉਹ ਪਲੇਟਾਂ ਚੱਕੀ ਫਿਰਦਾ ਤਾ, ਉਹ ਚੱਕ ਕੇ ਨੀ ਪਾਉਣ ਲੱਗਿਆ, ਚੱਕੀ ਫਿਰਦਾ ਤਾ ਪਲੇਟ।
ਅੱਛਾ, ਪਲੇਟ ਚੱਕੀ ਫਿਰਦਾ ਤਾ ਬੈਠਣ ਬਾਅਦ।
ਹਾਂ, ਉਹ ਮੇਰੇ ਮੂਹਰੇ ਬੈਠਣ ਲੱਗਿਆ ਟਾਕੀ ਜਿਹਾ, ਮੈਂ ਦੇਖਿਆ ਨਾ ਉਹ ਮੂਹਰੇ ਬੈਠਣ ਲੱਗਾ, ਜਦੇ ਲੱਗ ਗਿਆ ਉਹ ਬੈਠਿਆ ਵੀ ਨਹੀਂ ਉਹ।
ਹਾਂ ਅੱਛਾ, ਹੁਣ ਤੈਨੂੰ ਜਾਣਦਾ ਹੈ ਨਾ, ਤੇਰੇ ਨਾਲ ਕ੍ਰਿਕਟ ਫੁੱਟਬਾਲ ਖੇਡਦਾ।
ਹਾਂ, ਫੁੱਟਬਾਲ ਖੇਡਦੇ ਰਹੇ।
ਹੂੰ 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 ਹੂੰ।
ਉਹ ਵੀ ਇਹਨਾਂ ਕੌਨਫੀਡੈਂਸ ਆ।
ਹੁਣ ਇਹਨੂੰ ਵੀ ਕੰਫੀਡੈਂਸ ਆਪਾਂ ਮੈਂ ਉੱਥੇ ਪੂਰਾ ਉਹਦਾ।
ਪੈਂਟ ਆਹ ਆਸਮਾਨੀ ਕਲਰ ਦੀ ਹੈ।
ਹਾਂ, ਪੈਂਟ ਨਹੀਂ, ਸ਼ਰਟ ਪਾਈ ਵੀ, ਪੈਂਟ ਦੇ ਲਈ ਆ, ਪੈਂਟ ਜੀਨ ਦੀ ਪੈਂਟ ਪਾਈ ਵੀ ਲੈ ਲਈ।
ਪੈਂਟ ਹੈ।
ਨਾਲ ਸ਼ਰਟ ਪਾਈ ਵੀ ਹੈ ਨਾ।
ਚੱਲ ਸ਼ਰਟ ਦਾ ਭੁਲੇਖਾ ਵੀ ਲੱਗ ਸਕਦਾ ਮਾੜਾ ਜਿਹਾ
ਕਾਲੀ ਯਾਰ ਨੀਲੇ ਦਾ ਭੁਲੇਖਾ ਲੱਗੂਗਾ। ਇੱਕ ਪੰਨੇ ਚੱਕਰ ਪਤਾ ਗਿਆ ਨਹੀਂ ਮੰਨ ਲਾ ਉਹ ਅਗਲੇ ਦਿਨ ਦੀ ਗੱਲ ਹੈ।
ਯਾਰ। ਕੱਲ ਨੂੰ ਮੈਨੂੰ ਇੱਕ ਜਿਹੜਾ ਮੈਨੂੰ ਡਾਊਟ ਨਾ ਕੈਮਰੇ 'ਚ ਮੈਨੂੰ ਉਹ ਕੱਢੂੰਗਾ ਮੈਂ ਇੱਕ ਜਾ ਕੇ, ਹੁਣ ਬੰਦੇ ਨੂੰ ਫੋਨ ਕਰਕੇ ਨਾ ਮੈਂ ਆਪਣਾ ਡਾਊਟ ਕੱਢਣਾ ਇੱਕ ਮਾੜਾ ਜਿਹਾ। ਜਿੱਦਾਂ ਇਹਨੇ ਦੱਸਿਆ, ਮੈਂ ਉੱਥੇ ਪਤਾ ਕਿਆ ਦੇਖਦਾ ਰਿਹਾ, ਮੈਂ ਉਹਨਾਂ ਕੋਲ ਲੰਗਰ ਛਕਦਾ ਹੋਣਾ, ਇਹਨੂੰ ਦੇਖ ਕੇ ਉੱਠ ਕੇ ਜਿਹੜੇ ਬਾਹਰ ਨੂੰ ਉਹਨੂੰ ਭੱਜਿਆ ਹੋਣਾ। ਹੁਣ ਆਪਾਂ ਇਹ ਦੇਖਾਂਗੇ 11 ਵਜੇ।
ਅਸੀਂ ਤਾਂ 10:20 ਤੇ ਕੈਮਰੇ ਲਾਤੇ ਤੇ 10 ਵਜੇ।
ਉਹ ਲਾ ਤਾਂ ਦਿੱਤੇ ਤੇ ਯਾਰ 11, ਉਹ ਆਪਾਂ ਜਿਹੜਾ ਇਹ 11 11 ਤੋਂ ਵੀਡੀਓ ਚ ਆਉਂਦਾ ਇਹ, ਸਮਝ ਲੈ।
ਹਾਂ, 10 ਦੀ 10 ਵਜੇ ਲੈ ਕੇ ਹੁਣ 12 ਵਜੇ ਤੱਕ, 12:30 ਵਜੇ ਤੱਕ ਦੇਖੇ ਕੈਮਰੇ ਆਪਾਂ ਨੇ।
ਚੱਲ ਮੈਂ ਦੇਖਦਾ ਕੱਲ੍ਹ ਮੈਨੂੰ ਇੱਕ ਸ਼ੌ ਡਾਊਟ ਆ, ਮੈਨੂੰ ਆਪਣਾ ਕੱਢ ਲੈਣ ਦਿਓ। ਤੁਸੀਂ ਦੇਖ ਹੀ ਲਏ ਹੁਣ ਜਿੱਦਾਂ ਹੁਣ ਆਹ ਮੁੰਡਾ ਕਹਿ ਰਿਹਾ ਵੀ ਮੈਂ ਹਾਂ ਪੂਰਾ ਸ਼ੋਰ ਆ। ਹੁਣ ਥੋੜਾ ਇੱਕ ਮੇਰੇ ਮਨ 'ਚ ਡਾਊਟ ਆ ਇੱਕ, ਉਹ ਮੈਂ ਕਲੀਅਰ ਕਰਕੇ ਆਉਂਗਾ ਜਾ ਕੇ ਕੈਮਰੇ 'ਚ ਦੇਖ ਕੇ, ਤੇ ਤੁਹਾਨੂੰ ਉਹ ਵੀ ਦਿਖਾਵਾਂਗਾ। ਤੇ ਬਾਕੀ ਤੁਹਾਡੇ ਬਹੁਤ ਮੈਸੇਜ ਟੈਲੀਫੋਨ ਮੇਰੇ ਵੀਰਾਂ ਦੇ ਆ ਰਹੇ। ਇੱਕ ਤਾਂ ਵੀਰ ਮੇਰਾ ਇੱਧਰ ਤੋਂ ਅਨੰਦਪੁਰ ਵਾਲੀ ਸਾਈਡ ਤੋਂ ਕਹਿੰਦਾ ਮੈਂ ਜਿੰਨੇ ਵੀ ਇੱਥੇ ਗੁਰਦੁਆਰੇ ਸਾਰਾ ਦੇਖਿਆ ਕਿ ਅਸੀਂ ਕਹਿੰਦਾ ਵੀਡੀਓ 'ਚ ਕਾਕੇ ਨੂੰ ਦੇਖਿਆ ਹੋਇਆ। ਉਸ ਵੀਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਡੇ ਪੋਸਟਰ ਸ਼ੇਅਰ ਕੀਤੇ ਉਹਨਾਂ ਦਾ ਵੀ ਧੰਨਵਾਦ। ਤੇ ਵਿੱਚ ਵਿੱਚ ਹੁਣ ਗੱਲਾਂ ਬਹੁਤ ਬਣਦੀ ਜਾਈ ਜਾ ਰਹੀਆਂ, ਬਹੁਤ ਬਣਦੀ ਜਾਈ ਕਿ ਮਨ 'ਚ ਬਹੁਤ ਖਿਆਲ ਆਈ ਜਾਂਦੇ ਆ। ਕਦੇ ਮਨ ਦਿਮਾਗ ਉੱਧਰ ਨੂੰ ਭੱਜਦਾ, ਕਦੇ ਦਿਮਾਗ ਉੱਧਰ ਨੂੰ ਭੱਜਦਾ। ਜਿੱਦਾਂ ਹੁਣ ਇਹ ਮੁੰਡਾ ਕਹਿੰਦਾ ਹਾਂ ਮੈਂ ਲੰਗਰ ਹਾਲ 'ਚ ਦੇਖਿਆ ਤਾਂ ਦੇਖਿਆ, ਕਦੇ ਕੁਛ ਆਉਂਦਾ ਕਦੇ ਕੁਛ ਆਉਂਦਾ। ਜਿੱਦਾਂ ਹੁਣ ਕੈਮਰੇ 'ਚ ਤਾਂ ਸਹੀ ਜਾ ਰਿਹਾ, ਜਦ ਪਹਿਲਾਂ ਸਟਾਰਟਿੰਗ ਤੁਸੀਂ ਦੇਖਣਾ ਕੈਮਰੇ 'ਚ ਤਾਂ ਇਹ ਸਹੀ ਜਾ ਰਿਹਾ ਮੋਟਰਸਾਈਕਲ ਦੇ ਉੱਪਰ। ਪਿੰਡ ਵਾਲੇ ਕੈਮਰੇ 'ਚ ਵੀ ਦੇਖਿਆ ਸੀ, ਪਿੰਡ ਵਾਲੇ ਕੈਮਰੇ 'ਚ ਵੀ ਸਹੀ ਨਿਕਲਿਆ ਇਹ। ਬਾਕੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਆ ਜਾਵੇ ਭਾਈ, ਜਿੱਥੇ ਵੀ ਸੁੱਖੀ ਸਾਂਦੀ ਆਪਣੇ ਘਰ ਆ ਜਾਵੇ। ਤੇ ਧੰਨਵਾਦ ਜੀ, ਦੇਖਦੇ ਹੁਣ ਅੱਗੇ ਕੀ ਬਣਦਾ, ਦੱਸਾਂਗਾ ਤੁਹਾਨੂੰ ਸਾਰਾ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਜਾ ਸਕੇ, ਪਤਾ ਲੱਗੇ ਉਸ ਬਾਰੇ ਕੁਝ ਨਾ ਕੁਝ।